ਉਹ ਆ ਗਿਆ ਨਾ, ਮੁੰਡਾ ਤੁਰ ਕੇ ਆਇਆ ਨਾ, ਮੋਟਰਸਾਈਕਲ ਲਾਗੋਂ ਦੀ ਲੰਘ ਗਿਆ। ਉਹ ਲੰਘ ਗਿਆ। ਉਹ ਭੱਜ ਗਿਆ। ਬਸ।
ਪਹਿਲਾਂ ਚੱਲਿਆ ਨਹੀਂ ਹੈਗਾ ਹਨਾ।
ਦਲੇਰ ਵੇਖੋ ਭੱਜ ਗਿਆ।
ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਵੈਰੋਕੋ ਵਿੱਚ ਯੂਥ ਅਕਾਲੀ ਆਗੂ ਦੇ ਘਰ ਉੱਪਰ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਯੂਥ ਅਕਾਲੀ ਆਗੂ ਹਰਸਿਮਰਤ ਸਿੰਘ ਬਾਜਵਾ ਨੇ ਦੱਸਿਆ ਕਿ ਉਹਨਾਂ ਨੂੰ ਪਿਛਲੇ ਡੇਢ ਮਹੀਨੇ ਤੋਂ ਨਿਸ਼ਾਨ ਸਿੰਘ ਨਾਮਕ ਵਿਅਕਤੀ ਵੱਲੋਂ ਵਿਦੇਸ਼ੀ ਨੰਬਰ ਤੋਂ 50 ਲੱਖ ਦੀ ਫਰੋਤੀ ਮੰਗੀ ਜਾ ਰਹੀ ਸੀ ਤੇ ਜਦ ਫਰੋਤੀ ਦੀ ਰਕਮ ਨਹੀਂ ਦਿੱਤੀ ਤਾਂ ਅੱਜ ਸਵੇਰੇ ਕਰੀਬ 4 ਵਜੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਏ, ਜਿਨ੍ਹਾਂ ਵਿੱਚੋਂ ਇੱਕ ਨੇ ਮੇਰੇ ਘਰ ਦੇ ਬਾਹਰ ਤਕਰੀਬਨ 8 ਤੋਂ 9 ਰਾਉਂਡ ਫਾਇਰ ਕਰ ਦਿੱਤੇ ਅਤੇ ਗੋਲੀ ਚਲਾਉਣ ਵਾਲੇ ਉਕਤ ਹਮਲਾਵਰ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਏ। ਉਹਨਾਂ ਕਿਹਾ ਕਿ ਇਸ ਘਟਨਾ ਸੰਬੰਧੀ ਤੁਰੰਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਰੰਭ ਦਿੱਤੀ ਹੈ ਤੇ ਮੌਕੇ ਤੋਂ ਕਰੀਬ 6 ਚੱਲੇ ਹੋਏ ਗੋਲੀਆਂ ਦੇ ਖੋਲ ਬਰਾਮਦ ਕੀਤੇ ਗਏ ਹਨ। ਹਰਸਿਮਰਤ ਸਿੰਘ ਬਾਜਵਾ ਨੇ ਕਿਹਾ ਕਿ ਮੈਨੂੰ ਹਾਈ ਕੋਰਟ ਤੋਂ ਸਿਕਿਉਰਿਟੀ ਮਿਲੀ ਹੋਈ ਹੈ, ਪਰ ਅਪਰਾਧੀਆਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਬਿਨਾਂ ਕਿਸੇ ਡਰ ਤੇ ਮੇਰੇ ਘਰ ਉੱਪਰ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਗੋਲੀਆਂ ਚਲਾਉਣ ਵਾਲੇ ਉਕਤ ਹਮਲਾਵਰਾਂ ਦੀਆਂ ਤਸਵੀਰਾਂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਹਨ। ਇੱਧਰ ਮੌਕੇ ਤੇ ਤਫਤੀਸ਼ੀ ਅਫਸਰ ਕੈਲਾਸ਼ ਚੰਦਰ ਨੇ ਦੱਸਿਆ ਕਿ ਉਹਨਾਂ ਕਿਹਾ ਕਿ ਸਾਨੂੰ ਪਿੰਡ ਵੈਰੋਕੇ ਵਿੱਚ ਯੂਥ ਅਕਾਲੀ ਆਗੂ ਹਰਸਿਮਰਤ ਸਿੰਘ ਬਾਜਵਾ ਦੇ ਘਰ ਉੱਪਰ ਗੋਲੀਆਂ ਚੱਲਣ ਦਾ ਮਾਮਲਾ ਪ੍ਰਾਪਤ ਹੋਇਆ ਸੀ ਤੇ ਮੌਕੇ ਤੋਂ ਕਰੀਬ 6 ਚੱਲੇ ਹੋਏ ਕਾਰਤੂਸ ਬਰਾਮਦ ਹੋਏ ਹਨ। ਫਿਲਹਾਲ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਜਲਦੀ ਹੀ ਉਕਤ ਹਮਲਾਵਰ ਪੁਲਿਸ ਦੀਆਂ ਸਲਾਖਾਂ ਪਿੱਛੇ ਹੋਣਗੇ। Bureau report, all Punjab news.
ਮੈਂ ਅਕਾਲੀ ਦਲ ਦੇ ਨਾਲ ਆ, ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ, ਸਾਬਕਾ ਮੰਤਰੀ, ਉਹਨਾਂ ਦੇ ਨਾਲ ਆ ਜੀ।
ਤੇ ਮਾਮਲਾ ਕੀ ਹੈ?
ਮਾਮਲਾ ਇਹ ਹੈ ਕਿ ਸਰ, ਡੇਢ ਕੁ ਮਹੀਨਾ ਪਹਿਲਾਂ ਮੈਨੂੰ ਫਰੌਤੀਆਂ ਦੀਆਂ ਧਮਕੀਆਂ ਆ ਰਹੀਆਂ ਸੀ, 50 ਲੱਖ ਦੀ ਮੰਗ ਕਰਦੇ ਸੀ। ਤੇ ਕੁਝ ਬੰਦੇ ਇੱਥੋਂ ਦੇ ਵੀ ਲਗਭਗ ਹੋਣਗੇ ਹੀ ਜਿਹੜੇ ਮੈਨੂੰ ਕਹਿੰਦੇ ਆ ਕਿ ਕਦੇ ਘਰੋਂ ਨਹੀਂ ਨਿਕਲਣ ਦੇਣਾ, ਕਦੇ ਕਹਿੰਦੇ ਆ ਤੈਨੂੰ ਬਾਹਰ ਨਿਕਲ ਕੇ ਦੱਸੀਂ। ਤੇ ਇਹ ਵੀ ਜਿਹੜਾ ਫਰੌਤੀਆਂ ਮੰਗ ਰਿਹਾ ਵਾ, ਇਹ ਵੀ ਬਾਰ-ਬਾਰ ਮੈਨੂੰ ਇਹੋ ਗੱਲ ਕਹਿੰਦਾ ਕਿ ਹੁਣ ਤੇਰੇ ਕੋਲ ਪੈਸੇ ਨਹੀਂ ਲੈਣੇ, ਤੈਨੂੰ ਮਾਰ ਦੇਣਾ, ਤੂੰ ਨਿਕਲ ਕੇ ਦੱਸੀਂ। ਤੇ ਮਤਲਬ ਪ੍ਰਸ਼ਾਸਨ ਵੱਲੋਂ FIR ਦਰਜ ਕੀਤੀ ਸੀ ਤੇ ਡੇਢ ਕੁ ਮਹੀਨਾ ਬੀਤਣ ਦੇ ਬਾਅਦ ਮਤਲਬ ਕਾਲ ਤੇ ਰੋਜ਼ ਦੀ ਰੋਜ਼ ਆ ਰਹੀ ਸੀ, ਇੱਕ ਦਿਨ ਛੱਡ ਕੇ ਦੂਜੇ ਦਿਨ, ਇੱਕ ਦਿਨ ਛੱਡ ਕੇ ਦੂਜੇ ਦਿਨ। ਤੇ ਹੁਣ ਮੈਨੂੰ ਇਹਨਾਂ ਨੇ ਪਰਸੋਂ ਚੌਥ ਦੀ ਗੱਲ, ਉਦੋਂ ਵੀ ਕਾਲ ਕੀਤੀ ਸੀ ਤੇ ਆਪਾਂ ਚੱਕਦੇ ਨਹੀਂ, ਆਈਫੋਨ ਤੇ ਅਨਨੋਨ ਲੱਗਾ ਹੈ। ਤੇ ਅੱਜ ਰਾਤ 3 ਤਰੀਕ ਸਵੇਰੇ 4 ਤਰੀਕ ਬਣ ਗਈ ਤੇ 3:53 ਕੁ ਮਿੰਟ ਦੇ ਉੱਤੇ ਮੋਟਰਸਾਈਕਲ ਆਇਆ, ਕੁੱਤੇ ਭੌਂਕਣ ਦੀ ਆਵਾਜ਼ ਆਈ ਆ। ਮੈਂ ਬਾਹਰ ਉੱਠਿਆ ਵਾਂ, ਛੱਤ ਤੇ ਗਿਆ ਵਾਂ, ਛੱਤ ਤੇ ਜਾ ਕੇ ਵੇਖਿਆ ਤੇ ਬੰਦਾ ਇਹ ਜਿਹੜਾ ਸੀ ਇਹ ਉੱਥੋਂ ਭੱਜ ਗਿਆ। ਮੁੜ ਕੇ ਅਸੀਂ 10 ਕੁ ਮਿੰਟ ਉੱਤੇ ਬੈਠੇ ਰਹੇ, 4:02-3 ਮਿੰਟ ਦੇ ਕਰੀਬ ਸਾਡੇ ਕੋਲ ਇਹ ਗਲੀ 'ਚ ਆਇਆ ਵਾ ਤੇ ਗਲੀ 'ਚ ਇਹਨੇ ਫਾਇਰ ਮਾਰ ਦਿੱਤੇ ਨੇ, 9 ਫਾਇਰ ਮਾਰੇ ਨੇ, 6-7 ਲੱਭੇ ਨੇ ਇਹਨਾਂ ਨੂੰ। ਬਾਕੀ ਵੇਖੋ ਜੀ, ਹੈ ਤੇ ਗੰਦਾ ਰਾਜ ਹੀ ਹੈ ਨਾ ਕਿ ਫਰੌਤੀਆਂ ਮੰਗ ਰਹੇ ਨੇ, ਆਪਣੀ ਕਮਾ ਕੇ ਖਾਓ, ਸਾਡੇ ਕੋਲ ਕੀ। ਮੈਂ ਇਹਨੂੰ ਜਦੋਂ ਇਹ ਫੋਨ ਕਰਦਾ, ਮੇਰੇ ਕੋਲ ਆਡੀਓ ਕਲਿੱਪ ਨੇ, ਸਾਰਾ ਵੀਡੀਓ ਵੀ ਇਹਦੀਆਂ ਹੈਗੀਆਂ ਨੇ, ਮੈਸੇਜ ਵੀ ਹੈਗੇ, ਵੌਇਸ ਮੈਸੇਜ ਵੀ ਹੈਗੇ ਆ। ਤੇ ਸਾਡੇ ਲਾਗੇ ਗਵਾਂਢੀ ਦੱਸਦਾ ਵਾ, ਮੈਂ ਇਹਨੂੰ ਤਾਂ ਜਾਣਨੀ ਨਾ ਪਛਾਣਿਆ। ਤੇ ਮੈਂ ਇਹਨੂੰ ਫੋਨ ਤੇ ਵੀ ਕਿਹਾ, ਮੈਂ ਕਿਹਾ ਯਾਰ ਅਸੀਂ ਖੇਤੀਬਾੜੀ ਕਰਦੇ ਆ, ਕੀ ਡਿਆ ਸਾਨੂੰ ਹਨਾ ਤੰਗ ਨਾ ਕਰ। ਇਹੋ ਗੱਲ ਕਹਿੰਦਾ ਮੇਰੇ ਪੈਸੇ ਘਰ ਦੇ ਦਿਓ, ਮੇਰੇ ਪੈਸੇ ਘਰ ਦੇ ਦਿਓ। ਤੇ ਅਸੀਂ ਕਿੱਥੋਂ ਦੇ ਸਕਦੇ ਆ? ਅਸੀਂ ਤੇ ਇਹੋ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਨੂੰ ਫੜ ਕੇ ਤੇ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਪੰਜਾਬ 'ਚ ਜਿਹੜਾ ਇਹ ਗੁੰਡਾ ਰਾਜ ਜਿਹੜਾ ਖਤਮ ਕੀਤਾ ਜਾਵੇ ਤੇ ਜਿਹੜਾ ਆ ਕਿ ਲੋਕ ਪਬਲਿਕ ਟੌਰ ਨਾ ਸੌਂ ਸਕੇ ਤੇ ਨਜ਼ਾਰੇ ਲੈ ਸਕੇ। ਇਹੋ ਜਿਹਾ ਅੱਜ ਸਰਕਾਰ ਦੀ ਵੀ ਨਾਕਾਮੀ ਆ। ਸਰਕਾਰ ਨੂੰ ਵੀ ਚਾਹੀਦਾ ਵਾ ਕਿ ਆਪਣੇ ਇੱਥੇ ਜਿਹੜਾ ਵਾ ਇਹ ਗੁੰਡਾਗਰਦੀ ਜਿਹੜੀ ਆ ਖਤਮ ਕੀਤੀ ਜਾਵੇ। ਗੁੰਡਾਗਰਦੀ ਖਤਮ ਕਰਨੀ ਹੋਵੇ ਇੱਕ ਮਿੰਟ ਲੱਗਦਾ, ਪਰ ਇਹ ਇਸ ਚੀਜ਼ ਵੱਲ ਖਿਆਲ ਹੀ ਹੈ ਨਹੀਂ। ਵੇਖੋ ਜੀ, ਸਿਕਿਉਰਿਟੀ ਪ੍ਰਸ਼ਾਸਨ ਨੇ ਨਹੀਂ ਵੇਖੋ ਇਹਨਾਂ ਦਿੱਤੀ ਹੈ, ਪਰ ਉਹਨਾਂ ਨੂੰ ਪਤਾ ਹੋਏਗਾ ਕਿ ਸਿਕਿਉਰਿਟੀ ਹੈਗੀ ਹੈ ਇਹਨਾਂ ਕੋਲ, ਪਰ ਫਿਰ ਵੀ ਉਹਨਾਂ ਦੇ ਦਿਲ ਬੜੇ ਵੱਡੇ ਹੈਗੇ ਨੇ। ਜਿਹੜਾ ਬੰਦਾ ਆਣ ਕੇ ਗੋਲੀਆਂ ਮਾਰ ਰਿਹਾ ਵਾ, ਦਿਲ ਵੱਡਾ ਹੀ ਆ ਤੇ ਮਾਰੇ।
ਕਿੰਨੇ ਫਾਇਰ?
ਫਾਇਰ ਤੇ ਬਸ ਘੋੜਾ ਇੱਕ ਨੱਪਿਆ ਵਾ, ਵੀਡੀਓ ਕਲਿੱਪ ਦੇ ਵਿੱਚ 8-9 ਮਾਰ ਗਿਆ।
ਸਰ, ਜਿਹੜੀ ਸਿਕਿਉਰਿਟੀ ਤੁਹਾਨੂੰ ਮਿਲੀ ਹੈ, ਉਹਨਾਂ ਨੂੰ ਕੋਈ ਜਵਾਬੀ ਕਾਰਵਾਈ ਨਹੀਂ?
ਦੇਖੋ ਜੀ, ਫਾਇਰ ਦੋ ਕੀਤੇ ਆ ਉਹਨਾਂ ਉੱਪਰ ਹੀ, ਮੇਰੇ ਨਾਲ ਸੀ, ਭੱਜ ਗਏ ਫਿਰ ਲੱਭੇ ਨਹੀਂ।
ਕਿੰਨੇ ਜਣੇ ਸੀ ਜਿਹੜੇ ਹਮਲਾਵਰ ਆਏ ਸੀ?
ਇਹ ਫਿਲਹਾਲ ਦੋ ਜਣੇ ਸੀ, ਇੱਕ ਪਿੱਛੇ ਰਹਿ ਗਿਆ ਵਾ, ਇੱਕ ਅੱਗੇ ਆਇਆ।
ਕਾਹਤੇ?
ਮੋਟਰਸਾਈਕਲ ਤੇ।
ਠੀਕ ਹੈ, ਪ੍ਰਸ਼ਾਸਨ ਪੁੱਜਿਆ, ਕਿਵੇਂ ਦਾ ਸਹਿਯੋਗ ਦੇ ਰਿਹਾ ਤੁਹਾਨੂੰ ਮਿਲ ਰਿਹਾ?
SHO ਸਾਹਿਬ ਆਏ ਸੀ, ਡਿਪਟੀ ਸਾਹਿਬ ਆਏ ਸੀ ਤੇ ਪਰਚਾ ਵੀ ਦਰਜ ਆ, ਬਾਕੀ ਡਏ ਆ ਕਾਰਵਾਈ ਕਰਨਗੇ। ਬਾਕੀ ਪ੍ਰਸ਼ਾਸਨ ਕੋਲ ਇਹੋ ਮੰਗ ਹੈ ਕਾਰਵਾਈ ਕਰੋ।
ਸਬ ਇੰਸਪੈਕਟਰ ਕੈਲਾਸ਼ ਚੰਦਰ, ਥਾਣਾ ਡੇਰਾ ਬਾਬਾ ਨਾਨਕ।
ਤੇ ਕੀ ਗੱਲ ਹੋਈ ਹੈ ਸਾਰੀ, ਕੀ ਬਾਤ?
ਹਾਂਜੀ, ਅੱਜ ਸੂਚਨਾ ਮਿਲੀ ਸੀ ਕਿ ਹਰਸਿਮਰਤ ਸਿੰਘ ਪਿੰਡ ਵੈਰੋਕੇ, ਇਹਦੇ ਘਰ ਜਿਹੜੇ ਅਨਨੋਨ ਬੰਦਿਆਂ ਨੇ ਆ ਕੇ ਗੋਲੀਆਂ ਚਲਾਈਆਂ ਨੇ ਤੇ ਮੌਕੇ ਤੇ ਪੁੱਜੇ ਆ ਤੇ ਇੱਥੋਂ 6 ਰੌਂਦ ਬਰਾਮਦ ਹੋਏ ਆ, 6 ਖੋਲ, ਹਾਂਜੀ, 6 ਖੋਲ ਬਰਾਮਦ ਹੋਏ ਆ। ਇਹਨਾਂ ਦੀ ਸਟੇਟਮੈਂਟ ਲੈ ਕੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਸੀਸੀਟੀਵੀ ਵੀ ਇਹ ਸਾਹਮਣੇ ਆਈ ਹੈ?
ਹਾਂਜੀ, ਉਹ ਵੀ ਆਪਾਂ ਦੇਖ ਰਹੇ ਹਾਂ। ਹਾਂਜੀ, ਕੈਮਰੇ ਲੱਗੇ।
ਮੁੱਢਲੀ ਪੁੱਛਗਿੱਛ ਤੋਂ ਕੀ ਲੱਗ ਰਿਹਾ ਇਹਨਾਂ ਦਾ?
ਹਾਂਜੀ, ਇਹ ਫਰੌਤੀ ਦੀ ਵਾਰਦਾਤ ਸੀ। ਫਰੌਤੀ ਇਹਨਾਂ ਕੋਲ ਪਹਿਲਾਂ ਵੀ ਮੰਗੀ ਸੀ 50 ਲੱਖ ਰੁਪਏ ਤੇ ਹੁਣ ਦੁਬਾਰਾ ਇਹ ਫਰੌਤੀ ਦਾ ਮਾਮਲਾ ਹੀ ਹੈ।
ਤੇ ਸਰ, ਕੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਇਹੀ ਮੁਕੱਦਮਾ ਦਰਜ ਕਰਕੇ ਬਣਦੀ ਕਾਰਵਾਈ ਅਮਲ 'ਚ ਲਿਆ ਰਹੇ।